ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਤੀਨ ਗੁਣਾ ਮਹਿ ਵਿਆਪਿਆ, ਪੂਰਨ ਹੋਤ ਨ ਕਾਮ। ਪਤਿਤ ਉਧਾਰਨ ਮਨ ਵਸੈ, ਨਾਨਕ ਛੂਟੈ ਨਾਮ। ਪੌੜੀ। ਤ੍ਰਿਉਦਸੀ ਤੀਨ ਤਾਪ ਸੰਸਾਰ, ਆਵਤ ਜਾਤ ਨਰਕ ਅਵਤਾਰ। ਹਰ ਹਰ ਭਜਨ ਮਨ ਮਹਿ ਆਇਓ, ਸੁਖ ਸਾਗਰ ਪ੍ਰਭ ਨਿਮਖ ਨ ਗਾਇਓ। ਹਰਖ ਸੋਕ ਕਾ ਦੇ ਕਰ ਬਾਧਿਓ, ਦੀਰਘ ਰੋਗ ਮਾਇਆ ਸਾਧਿਓ। ਦਿਨੈ ਵਿਕਾਰ ਕਰਤ ਸ਼ਰਮ ਪਾਇਓ, ਨੈਣੀ ਨੀਂਦ ਸੁਪਨ ਵਰਣਾਇਓ। ਹਰ ਬਿਸਰਤ ਹੋਵਤ ਇਹ ਹਾਲ, ਸ਼ਰਨ ਨਾਨਕ ਪ੍ਰਭ ਪੁਰਖ ਦਿਆਲ। ਹਰ ਬਿਸਰਤ ਹੋਵਤ ਇਹ ਹਾਲ, ਸ਼ਰਨ ਨਾਨਕ ਪ੍ਰਭ ਪੁਰਖ ਦਿਆਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਗੁਰੂ ਚਰਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਦਾ ਸ਼ਬਦ ਥਿਤੀ ਗਉੜੀ ਮਹੱਲਾ ਪੰਜਵਾਂ ਦਾ ਤੇਰ੍ਹਵਾਂ ਸ਼ਲੋਕ, ਤੇਰ੍ਹਵਾਂ ਪੌੜੀ, ਮਲਕੇ ਥਿਤੀ ਸ਼ਬਦ ਦੇ ਮੁਤਾਬਕ ਤੇਰ੍ਹਵੀਂ ਥਿਤ ਰਾਹੀਂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਕੀ ਉਪਦੇਸ਼ ਬਖਸ਼ਿਸ਼ ਕਰਦੇ ਹਨ। ਆਰੰਭ ਕਰਕੇ ਸਰਵਣ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਤੇ ਦਾਸ ਦੀਆਂ ਗੁਰੂ ਚਰਨਾਂ ਵਿੱਚ ਲਵਾਈਏ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੀਏ ਬੁਲੰਦ, ਗੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਤੀਨ ਗੁਣਾ ਮੈਂ।
ਵਿਆਪਿਆ ਪੂਰਨ ਹੋਤ ਨ ਕਾਮ। ਪਤਿਤ ਉਧਾਰਨ ਮਨ ਵਸੈ, ਨਾਨਕ ਛੂਟੈ ਨਾਮ। ਵਾਹਿਗੁਰੂ। ਇਸ ਪਵਿੱਤਰ ਤੇਰ੍ਹਵੇਂ ਸ਼ਲੋਕ ਰਾਹੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ, ਤੀਨ ਗੁਣਾ ਮੈਂ ਵਿਆਪਿਆ ਪੂਰਨ ਹੋਤ ਨ ਕਾਮ। ਰਜੋ ਤਮੋ ਸਤੋ, ਇਹਨਾਂ ਤਿੰਨਾਂ ਗੁਣਾਂ ਦੇ ਵਿੱਚ ਜੀਵ ਵਿਆਪਿਆ, ਮਤਲਬ ਭਟਕਦਾ ਰਹਿੰਦਾ ਹੈ, ਮਾਇਆ ਦੇ ਤਿੰਨਾਂ ਗੁਣਾਂ ਦੇ ਦਬਾਅ ਹੇਠ ਆਇਆ ਰਹਿੰਦਾ। ਇਸ ਵਾਸਤੇ ਇਹਦੇ ਸਾਰੇ ਕੰਮ, ਭਾਵ ਜੋ ਜ਼ਰੂਰੀ ਹੈ ਭਈ ਪ੍ਰਾਪਤ ਮਨੁੱਖ ਦੇ ਹੁਰੀਆ, ਉਹ ਵੀ ਪੂਰਾ ਨਹੀਂ ਹੁੰਦਾ ਤੇ ਇਹਦੀਆਂ ਵਾਸ਼ਨਾ ਆਸ਼ਾ ਤ੍ਰਿਸ਼ਨਾ ਵੀ ਮੁੱਕਦੀਆਂ ਨਹੀਂ। ਤਿੰਨਾਂ ਗੁਣਾਂ ਦੇ ਦਬਾਅ ਕਾਰਨ ਇਹ ਵਾਸ਼ਨਾ ਵਿੱਚ ਫਸਿਆ ਰਹਿੰਦਾ ਹੈ। ਪਤਿਤ ਉਧਾਰਨ ਮਨ ਵਸੇ, ਤੇ ਇਹਨਾਂ ਚੋਂ ਖਲਾਸੀ ਕਿਵੇਂ ਹੋਵੇਗੀ? ਜਦੋਂ ਪਤਿਤਾਂ ਨੂੰ, ਗੰਦਿਆਂ ਨੂੰ ਚੰਗਾ ਕਰਨ ਵਾਲਾ ਪਰਮੇਸ਼ਰ ਅੰਦਰ ਆ ਕੇ ਬੈਠ ਜਾਵੇ। ਤਾਂ ਫਿਰ ਕਹਿੰਦੇ ਆ, ਉਠ ਵੰਜੋ ਕਿਲ ਵੇਖੋ ਕਰਤਾ ਘਰੇ ਆਇਆ। ਪਤਿਤੀ ਉਧਾਰਨ ਮਨ ਵਸੈ, ਨਾਨਕ ਛੂਟੈ ਨਾਮ। ਉਹ ਪਰਮੇਸ਼ਰ ਪ੍ਰਮਾਤਮਾ ਦਾ ਨਾਮ ਜਦੋਂ ਸਾਡੇ ਹਿਰਦੇ ਵਿੱਚ ਵਸ ਜਾਂਦਾ ਹੈ ਤਾਂ ਮਾਨੋ ਪਰਮਾਤਮਾ ਆ ਕੇ ਵਸ ਜਾਂਦਾ ਹੈ ਤੇ ਵਿਕਾਰਾਂ ਦੇ ਵਿੱਚ ਫਸਿਆ ਹੋਇਆ ਮਨੁੱਖ ਵਿਕਾਰਾਂ ਤੋਂ ਨਿਕਲ ਜਾਂਦਾ ਹੈ। ਭਾਵ ਜਿਸੇ ਕਿਸੇ ਹਨੇਰੇ ਕਮਰੇ ਵਿੱਚ ਲਾਈਟ ਜਗਾ ਦਈਏ ਤੇ ਕਿੱਲੀਆਂ, ਠੂਹੇ, ਸੱਪ ਆਦਿ ਭੱਜ ਲੈਂਦੇ ਆ, ਇਸੇ ਤਰ੍ਹਾਂ ਨਾਮ ਜਪਦਿਆਂ ਹੀ ਇਹ ਚੀਜ਼ਾਂ ਹਿਰਦੇ ਚੋਂ ਭੱਜ ਜਾਂਦੀਆਂ ਹਨ। ਮਤਲਬ ਕਿ ਪਰਮੇਸ਼ਰ ਦਾ ਨਾਮ ਹੀ ਮਨੁੱਖ ਨੂੰ ਵਿਕਾਰਾਂ ਤੋਂ ਬਚਾਉਣ ਦੀ ਸਮਰੱਥਾ ਰੱਖਦਾ ਹੈ। ਪੌੜੀ ਤ੍ਰਿਉਦਸੀ ਤੀਨ ਤਾਪ ਸੰਸਾਰ, ਤ੍ਰਿਆ ਪਲੱਸ ਦਸ ਮਤਲਬ ਤੇਰ੍ਹਵੀਂ ਤਿੱਥ। ਤੇਰ੍ਹਵੀਂ ਤਿੱਥ ਰਾਹੀਂ ਕਹਿੰਦੇ ਇਹ ਜੀਵ ਤਿੰਨਾਂ ਤਾਪਾਂ ਦੇ ਵਿੱਚ ਫਸਿਆ ਹੋਇਆ ਹੈ। ਆਦ ਬਿਆਦ ਉਪਾਦ ਤੀਨ ਤਾਪ ਇਸ ਨੂੰ ਚੜੇ ਰਹਿੰਦੇ ਹਨ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਗਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਤ੍ਰਿਉਦਸੀ ਤੀਨ ਤਾਪ ਸੰਸਾਰ, ਇਹ ਸੰਸਾਰ ਨੂੰ ਤਿੰਨੇ ਤਾਪ ਚੜੇ ਰਹਿੰਦੇ ਆ। ਆਵਤ ਜਾਤ ਨਰਕ ਅਵਤਾਰ, ਜਿਹਦੇ ਕਾਰਨ ਇਹ ਜੀਵ ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ, ਦੁੱਖਾਂ ਦੇ ਵਿੱਚ ਹੀ ਜੰਮਦਾ ਮਰਦਾ ਰਹਿੰਦਾ ਹੈ।
ਹਰਿ ਹਰਿ ਭਜਨ ਨ ਮਨ ਮੈਂ ਆਇਓ। ਇਹਨਾਂ ਤਿੰਨਾਂ ਤਰ੍ਹਾਂ ਦੇ ਵਿਕਾਰਾਂ ਦੇ ਕਾਰਨ ਕਬਹੂ ਜੀਅੜਾ ਉਹ ਵਿਚਰਤ ਹੈ, ਕਬਹੂ ਜਾਏ ਪਿਆਲੈ। ਕਦੇ ਜੀਵ ਹੰਕਾਰ ਵਿੱਚ, ਕਾਮ ਵਿੱਚ ਹੈ, ਕਦੇ ਕ੍ਰੋਧ ਵਿੱਚ ਹੈ, ਕਦੇ ਲੋਭ ਮੋਹ ਮਮਤਾ ਵਿੱਚ ਹੈ, ਕਦੇ ਆਸ਼ਾ ਤ੍ਰਿਸ਼ਨਾ ਵਿੱਚ ਹੈ, ਕਦੇ ਕੋਈ ਕੰਮ ਬਣਦਾ ਨਹੀਂ ਤੇ ਦੁੱਖਾਂ ਦੇ ਵਿੱਚ ਹੈ। ਇਹਨਾਂ ਕਰਕੇ ਇਸ ਨੂੰ ਪਰਮੇਸ਼ਰ ਦਾ ਨਾਮ ਵੀ ਚੇਤੇ ਨਹੀਂ ਆਉਂਦਾ, ਜਿਹੜਾ ਇਸ ਨੂੰ ਬਚਾਉਣ ਵਾਲਾ ਹੈ। ਹਰ ਹਰ ਭਜਨ ਨ ਮਨ ਮੈਂ ਆਇਓ, ਜਦੋਂ ਪ੍ਰਮਾਤਮਾ ਦਾ ਭਜਨ ਨਹੀਂ ਯਾਦ ਆਉਂਦਾ, ਸੁਖ ਸਾਗਰ ਪ੍ਰਭ ਨਿਮਖ ਨ ਗਾਇਓ, ਤਾਂ ਫਿਰ ਇਹ ਕਿਵੇਂ ਉਸ ਨੂੰ ਗਾਵੇ? ਨਿਮਖ ਹੁੰਦਾ ਹੈ ਅੱਖ ਦੇ ਝਮਕਣ ਜਿੰਨੇ ਸਮੇਂ ਵਿੱਚ ਵੀ ਮਨੁੱਖ ਪਰਮੇਸ਼ਰ ਨੂੰ ਯਾਦ ਕਰ ਲਵੇ ਤਾਂ ਉਹ ਕੱਢ ਲੈਂਦਾ ਹੈ। ਉਸ ਹਾਥੀ ਦੀ ਨਿਆਈਂ ਕਹਿ ਦੇਵੇ, ਬਲ ਛੁੱਟ ਕਿਉ ਬੰਧਨ ਪਰੇ, ਕਛੂ ਨਾ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ ਗੱਜ ਜਿਉ ਹੋਹੁ ਸਹਾਇ। ਜੇ ਕਹਿ ਦੇਵੇ ਤੇ ਉਹ ਕੱਢ ਵੀ ਲੈਂਦਾ, ਪਰ ਕਿੱਥੇ? ਇਹਨੂੰ ਤਾਂ ਛਿਨ ਮਾਤਰ ਵੀ ਪਰਮੇਸ਼ਰ ਯਾਦ ਨਹੀਂ ਆਉਂਦਾ। ਸੁਖ ਸਾਗਰ ਪ੍ਰਭ ਨਿਮਖ ਨ ਗਾਇਓ, ਹਰਖ ਸੋਗ ਕਾ ਦੇਹ ਕਰ ਬਾਧਿਓ। ਮਨੁੱਖ ਆਪਣੇ ਆਪ ਨੂੰ ਖੁਸ਼ੀ ਗਮੀ ਦੇ ਪਿੰਡ ਵਿੱਚ ਵਸਾਈ ਰੱਖਦਾ ਹੈ। ਕਦੇ ਬੀਤੇ ਹੋਏ ਦੇ ਬਾਰੇ ਸੋਚੀ ਜਾਂਦਾ ਹੈ, ਕਦੇ ਆਉਣ ਵਾਲੇ ਦੇ ਵਰਤਮਾਨ ਸੰਭਾਲਦਾ ਨਹੀਂ। ਇਸ ਤਰ੍ਹਾਂ ਸਰੀਰ ਨੂੰ ਖੁਸ਼ੀ ਗਮੀ ਦੇ ਪਿੜ ਵਿੱਚ ਵਸਾਈ ਰੱਖਦਾ ਹੈ। ਦੀਰਘ ਰੋਗ ਮਾਇਆ ਅਸਾਧਿਓ, ਇਹ ਮਾਇਆ ਦੇ ਮੋਹ ਦਾ ਅਜਿਹਾ ਲੰਬਾ ਰੋਗ, ਦੀਰਘ ਰੋਗ ਜਿਸ ਦਾ ਕੋਈ ਇਲਾਜ ਨਹੀਂ। ਹਉ ਮੈਂ ਦੀਰਘ ਰੋਗ ਹੈ ਦਾਰੂ ਪੀ ਸਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਤਾਂ ਇਹਨਾਂ ਰੋਗਾਂ ਤੋਂ ਬਚਿਆ ਜਾ ਸਕਦਾ ਹੈ। ਦੀਰਘ ਰੋਗ ਮਾਇਆ ਅਸਾਧਿਓ, ਅਸਾਧ ਰੋਗ ਮਨੁੱਖ ਨੂੰ ਐਸਾ ਚੰਬੜਿਆ ਕਿਸੇ ਹੋਰ ਢੰਗ ਨਾਲ ਦੂਰ ਨਹੀਂ ਹੁੰਦਾ। ਦਿਨੈ ਵਿਕਾਰ ਕਰਤ ਸਰਮ ਪਾਇਓ, ਸਾਰਾ ਦਿਨ ਤਾਂ ਇਹ ਵਿਸ਼ੇ ਵਿਕਾਰਾਂ ਦੀਆਂ ਸੋਚਾਂ ਵਿੱਚ ਡੁੱਬਿਆ ਰਹਿੰਦਾ ਹੈ, ਥੱਕ ਜਾਂਦਾ ਹੈ। ਔਰ ਨੈਣੀ ਨੀਂਦ ਸੁਪਨ ਵਰੜਾਇਓ, ਤੇ ਜਦੋਂ ਸੌਂ ਜਾਂਦਾ ਤੇ ਫਿਰ ਸੁਪਨੇ ਵੀ ਉਹਨਾਂ ਕੰਮਾਂ ਦੇ ਆਈ ਜਾਂਦੇ ਹੈ। ਭਾਵ ਜੋ ਦਿਨੇ ਸੋਚਦਾ ਹੈ ਉਹ ਜਿਹੜਾ ਦਿਨੇ ਪੂਰਾ ਨਹੀਂ ਹੁੰਦਾ, ਰਾਤ ਨੂੰ ਸੁਪਨੇ ਵਿੱਚ ਪੂਰਾ ਕਰਦਾ ਫਿਰ ਮਨ ਸਾਡਾ। ਤਿੰਨਾਂ ਤਾਪਾਂ ਦੇ, ਤਿੰਨਾਂ ਗੁਣਾਂ ਦੇ ਇਸ ਮੋਹ ਮਾਇਆ ਦੇ ਚੱਕਰ ਹੇਠਾਂ, ਅਸਰ ਹੇਠਾਂ ਮਨੁੱਖ ਬੇਅਰਥ ਕੰਮ ਕਰਦਾ ਕਰਦਾ ਥੱਕ ਜਾਂਦਾ, ਜਿਹੜਾ ਨਹੀਂ ਹੁੰਦਾ ਫਿਰ ਰਾਤ ਨੂੰ ਸੁਪਨੇ 'ਚ ਕਰਦਾ। ਨੈਣੀ ਨੀਂਦ ਸੁਪਨ ਵਰੜਾਇਓ, ਅੱਖਾਂ ਵਿੱਚ ਨੀਂਦ ਆ ਜਾਂਦੀ ਹੈ, ਸੁਪਨੇ ਵਿੱਚ ਵੀ ਦਿਨ ਵਾਲੀ ਦੌੜ ਭੱਜ ਦੀਆਂ ਗੱਲਾਂ ਹੀ ਕਰਦਾ ਰਹਿੰਦਾ। ਹਰ ਬਿਸਰਤ ਹੋਵਤ ਇਹ ਹਾਲ, ਇਉਂ ਹਰੀ ਨੂੰ ਵਿਸਾਰਨ ਕਰਕੇ ਮਨੁੱਖ ਦਾ ਇਹ ਹਾਲ ਹੁੰਦਾ ਹੈ।
ਸ਼ਰਨ ਨਾਨਕ ਪ੍ਰਭ ਪੁਰਖ ਦਿਆਲ, ਤਾਂ ਤੇ ਪੰਜਵੇਂ ਨਾਨਕ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ, ਸਿੱਖਾ ਆ ਗੁਰੂ ਦੀ ਸ਼ਰਨ ਵਿੱਚ ਚੱਲੀਏ। ਉਹ ਬੜਾ ਦਿਆਲੂ ਕਿਰਪਾਲੂ ਪੁਰਖ ਹੈ ਪਰਮੇਸ਼ਰ ਗੁਰੂ, ਉਹ ਤੈਨੂੰ ਇਹਨਾਂ ਤਿੰਨਾਂ ਤਾਪਾਂ ਤੋਂ ਬਚਾ ਸਕਦਾ ਹੈ, ਇਸ ਦੁਖਦਾਈ ਹਾਲਤ ਵਿੱਚੋਂ ਕੱਢ ਸਕਦਾ ਹੈ। ਉਹ ਦਇਆ ਦਾ ਸੋਮਾ ਅਕਾਲ ਪੁਰਖ, ਦੀਨ ਦਰਦ ਦੁਖ ਭੰਜਨਾ, ਆਓ ਉਹਦੇ ਅੱਗੇ ਅਰਦਾਸ ਕਰੀਏ। ਦੀਨ ਦਰਦ ਦੁਖ ਭੰਜਨਾ ਘਰ ਕਾ ਨਾਥ ਅਨਾਥ, ਸ਼ਰਨ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ। ਇਉਂ ਗੁਰੂ ਚਰਨਾਂ ਵਿੱਚ ਜਾ ਕੇ ਅਰਦਾਸ ਕਰੀਏ ਤੇ ਫਿਰ ਜੋ ਸ਼ਰਨ ਆਵੈ ਤਿਸ ਕੰਠ ਲਗਾਵੈ, ਇਹ ਬਿਰਦ ਸੁਆਮੀ ਸੰਦਾ, ਇਹ ਉਹਦਾ ਸੁਭਾਅ ਹੈ। ਫਿਰ ਜੇ ਕੋਈ ਉਸ ਨੂੰ ਆਪਣੇ ਨਾਲ ਉਹਦੇ ਚਰਨਾਂ ਵਿੱਚ ਚਲਿਆ ਜਾਂਦਾ ਹੈ ਤੇ ਉਹਦੀ ਸ਼ਰਨ ਵਿੱਚ ਲੈ ਲੈਂਦਾ ਤੇ ਫਿਰ ਉਹ ਛੱਡਦਾ ਨਹੀਂ। ਗੁਰੂਆਂ ਨੇ ਵੀ ਆਪਣੇ ਸਮੇਂ ਦੇ ਵਿੱਚ ਸ਼ਰਨ ਆਇਆਂ ਨੂੰ ਗਲੇ ਲਾਇਆ, ਬੇਅੰਤ ਸਾਖੀਆਂ ਇਤਿਹਾਸ ਦੀਆਂ ਪਈਆਂ। ਖੈਰ ਇਹ ਸੀ ਤੇਰ੍ਹਵਾਂ ਸ਼ਲੋਕ, ਤੇਰ੍ਹਵੀਂ ਪੌੜੀ ਜੋ ਆਪ ਜੀ ਨੇ ਸਰਵਣ ਕੀਤੀ। ਅੱਗੇ ਚੌਦ੍ਹਵਾਂ ਸ਼ਲੋਕ ਚੱਲਦਾ ਹੈ। ਸ਼ਲੋਕ ਚਾਰ ਕੁੰਟ ਚੌਦਾਂ ਭਵਨ ਸਗਲ ਵਿਆਪਤ ਰਾਮ। ਉਹ ਪਰਮੇਸ਼ਰ ਚਾਰੇ ਪਾਸੇ ਚੌਦਾਂ ਲੋਕਾਂ ਦੇ ਵਿੱਚ ਸਵਾ ਵਿਆਪਤ ਹੈ, ਸਮਾਇਆ ਹੋਇਆ। ਨਾਨਕੀ ਓਨ ਨਾ ਦੇਖੀਐ ਪੂਰਨ ਤਾਕੇ ਕਾਮ। ਉਹਦੇ ਵਾਸਤੇ ਕੁਛ ਵੀ ਘੱਟ ਨਹੀਂ ਹੈ, ਉਹਦੇ ਵਾਸਤੇ ਕੋਈ ਐਸਾ ਥਾਂ ਨਹੀਂ ਹੈ ਜਿੱਥੇ ਉਹ ਨਾ ਹੋਵੇ ਤੇ ਐਸਾ ਕੋਈ ਕੰਮ ਨਹੀਂ ਜਿਹੜਾ ਉਹ ਕਰ ਨਾ ਸਕੇ। ਇਹ ਚੌਥੇ ਸ਼ਬਦ ਦੀ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।